ਕਿ ਮੇਰੀ ਰਿਕੁਐਸਟ ਹੈ ਮਾਣਯੋਗ ਮਹਿਲਾਵਾਂ ਨੂੰ ਇੱਕ ਨਵਾਂ ਆਯਾਮ ਪ੍ਰਦਾਨ ਕਰਨ ਲਈ ਸਰਕਾਰ ਵੱਲੋਂ ਪਹਿਲੀ ਲੇਡੀ ਮੇਅਰ ਬਣਾਉਣ ਦੇ ਲਈ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਉਪਰਾਲਾ ਕੀਤਾ, ਉਹਦੇ ਲਈ ਧੰਨਵਾਦ ਸੀ ਉਹਨਾਂ ਦਾ। ਲੇਕਿਨ ਮੈਡਮ ਮੇਅਰ ਜੀ, ਤੁਸੀਂ ਬਹੁਤ ਸਾਰੇ ਪ੍ਰੋਗਰਾਮ ਅੱਜ ਅਟੈਂਡ ਕਰਨੇ ਆ। ਦਿੱਤਿਆ ਡੈਚਵਾਲ ਸਾਹਿਬ, ਤੁਸੀਂ ਬਹੁਤ ਸਾਰੇ ਪ੍ਰੋਗਰਾਮ ਅਟੈਂਡ ਕਰਨੇ ਆ। ਡੀਸੀ ਸਾਹਿਬ, ਤੁਸੀਂ ਬਹੁਤ ਸਾਰੇ ਪ੍ਰੋਗਰਾਮ ਅਟੈਂਡ ਕਰਨੇ ਆ, ਲੇਕਿਨ ਅਸੀਂ ਪ੍ਰੋਗਰਾਮ ਅਟੈਂਡ ਕਿਵੇਂ ਕਰਾਂਗੇ? ਸਾਡੇ ਘਰ ਦੇ ਵਿੱਚ ਤਾਂ ਰਾਸ਼ਨ ਹੈ ਨਹੀਂ, ਤਨਖਾਹਾਂ ਸਾਨੂੰ ਮਿਲੀਆਂ ਨਹੀਂ। ਸਾਰ ਸਾਡੀ ਪੇ ਕਮਿਸ਼ਨ ਦੀ ਗੱਲ ਛੱਡ ਦਈਏ, ਹੁਣ ਤੱਕ ਉਹ ਨਹੀਂ ਕਿਸ਼ਤਾਂ ਮਿਲੀਆਂ, ਲੇਕਿਨ salary ਤਾਂ ਐਟਲੀਸਟ ਸਾਨੂੰ ਟਾਈਮ ਸਿਰ ਦਿੱਤੀ ਜਾਵੇ। ਮੈਂ ਪਹਿਲਾਂ ਵੀ ਰਿਕੁਐਸਟ ਕੀਤੀ ਸੀ, ਡਿਸਕਨੈਕਟ ਹੋ ਗਿਆ ਸੀਗਾ। ਮੇਅਰ ਮੈਡਮ, ਕੱਲ ਆਸ ਕਰਦਾ, ਡੈਚਵਾਲ ਸਾਹਿਬ ਆਸ ਕਰਦਾ, ਮਾਣਯੋਗ ਡੀਸੀ ਸਾਹਿਬ ਆਸ ਕਰਦਾ ਕਿ ਕੱਲ ਤੁਸੀਂ ਬਾਰਾਂ ਇੱਕ ਵਜੇ ਤੱਕ ਦਰਜਾ ਚਾਰ ਮੁਲਾਜ਼ਮਾਂ ਦੀਆਂ A zone, B zone, C zone, D zone, ਇਹਨਾਂ ਸਭ ਦੀਆਂ ਤਨਖਾਹਾਂ ਇਹਨਾਂ ਦੇ ਖਾਤੇ 'ਚ ਪਾ ਦੋਗੇ, ਤਾਂ ਕਿ ਇਹ ਵੀ ਲੋਹੜੀ ਧੀਆਂ ਦੀ ਮਨਾ ਸਕਣ ਔਰ ਆਪਣੇ ਘਰ ਦੇ ਵਿੱਚ ਖੁਸ਼ੀ ਦਾ ਜਿਹੜਾ ਹੈ ਤਿਉਹਾਰ ਆ। ਸਰਦਾਰ ਭਗਵੰਤ ਸਿੰਘ ਮਾਨ ਜੀ, ਰਿਸਪੈਕਟਡ ਮੇਰੇ ਵੱਡੇ ਵੀਰ ਆਦਰਨੀय ਸੰਜੀਵ ਅਰੋੜਾ ਸਾਹਿਬ ਵੀ ਤੁਹਾਡੇ ਕੋਲ ਹੁਣ ਮੰਤਰਾਲਾ ਹੈ, ਕਿਰਪਾ ਕਰਕੇ ਇਹਦੇ ਵੱਲ ਧਿਆਨ ਦਿਓ, ਕਿਉਂਕਿ ਸਮਾਜ ਦਾ ਜਿਹੜਾ ਇਸ ਟਾਈਮ ਬਹੁਤ ਜ਼ਿਆਦਾ ਬੁਰਾ ਹਾਲ ਹੈ। ਸਾਡੀਆਂ ਬੇਸਿਕਸ ਨੀਡਸ ਤਾਂ ਪੂਰੀਆਂ ਨਹੀਂ ਹੁੰਦੀਆਂ, ਉਲਟਾ ਤਨਖਾਹਾਂ ਵੀ ਸਾਨੂੰ ਟਾਈਮ ਸਿਰ ਨਹੀਂ ਮਿਲਦੀਆਂ, ਬੈਂਕਾਂ ਵੱਲੋਂ ਲੋਨ ਨਹੀਂ ਮਿਲਦੇ, ਪ੍ਰਾਈਵੇਟ ਏਜੰਸੀਆਂ ਸਾਨੂੰ ਲੋਨ ਨਹੀਂ ਦਿੰਦੀਆਂ। ਕਾਰਨ ਕੀ ਹੈ ਕਿ ਅਸੀਂ ਬਹੁਤ ਜ਼ਿਆਦਾ ਜਿਹੜੀਆਂ ਤੁਹਾਡੀਆਂ ਪਿਛਲੀਆਂ ਸਰਕਾਰਾਂ ਦੀ ਬਣਾਈਆਂ ਹੋਈਆਂ ਪਾਲਿਸੀਆਂ ਸੀਗੀਆਂ, ਐਜ਼ it is ਤੁਸੀਂ ਵੀ ਉਹਨਾਂ ਨੂੰ ਕਾਪੀ ਪੇਸਟ ਕਿਤੇ ਨਾ ਕਿਤੇ ਕਰਵਾ ਦਿੱਤਾ ਹੋਇਆ। ਇਹਨਾਂ ਦੇ ਵਿੱਚ ਚੇਂਜ ਲਿਆਓ, ਕਿਉਂਕਿ ਮੇਰੇ ਖਿਆਲ ਨਾਲ ਜਿਨ੍ਹਾਂ ਨੂੰ ਚੌਂਕੀਦਾਰੀ ਦਾ ਕੰਮ ਕਰਨਾ ਚਾਹੀਦਾ ਸੀਗਾ, ਉਹ ਚੌਂਕੀਦਾਰ ਕਿਤੇ ਨਾ ਕਿਤੇ ਸੌਂ ਗਏ ਹੋਏ ਆ, ਲੇਕਿਨ ਸਮਾਜ ਦੇ ਕੁਝ ਚੌਂਕੀਦਾਰ ਉੱਠ ਖੜੇ ਹੋਏ ਆ। ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ, ਮਾਣਯੋਗ ਕਮਿਸ਼ਨਰ ਸਾਹਿਬ ਨੂੰ, ਕਾਰਪੋਰੇਸ਼ਨ ਵਾਲਿਆਂ ਨੂੰ, ਮਾਣਯੋਗ ਮੇਅਰ ਮੈਡਮ ਜੀ ਨੂੰ, ਡੀਸੀ ਸਾਹਿਬ ਨੂੰ ਵੀ ਕੱਲ ਬਾਰਾਂ ਵਜੇ ਤੱਕ ਤਨਖਾਹ ਦੇ ਦਿਓ, ਨਹੀਂ ਤਾਂ ਮੈਡਮ ਜੀ ਅਸੀਂ ਤੁਹਾਡੇ ਘਰੇ ਕੱਲ ਫੇਰ ਇੱਕ ਰਿਸਪੈਕਟ ਰਿਸਪੈਕਟ ਦੇ ਤੌਰ ਤੇ, ਇੱਕ ਗੁਲਦਸਤਾ ਰਿਮਾਈਂਡਰ ਦੇ ਤੌਰ ਤੇ ਦੇਣ ਆਵਾਂਗੇ ਵੀ ਕਿਰਪਾ ਕਰਕੇ ਇਹਨਾਂ ਦੀ ਵੀ ਸਾਰ ਲਈ ਜਾਵੇ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਸ਼੍ਰੀ ਰਾਮ, ਸਲਾਮ।